ਜੇ ਪ੍ਰਾਇਮਰੀ ਅਧਿਆਪਕਾਂ ਨੂੰ ਦੀਵਾਲੀ ਤੋਂ ਪਹਿਲਾਂ ਤਰੱਕੀ ਦਾ ਖਾਸ ਤੋਹਫਾ ਮਿਲਣ ਵਾਲਾ ਹੈ। ਬੇਸਿਕ ਸਿੱਖਿਆ ਵਿਭਾਗ ਨੇ ਤਰੱਕੀਆਂ ਲਈ ਨਵੀਂ ਨੀਤੀ ਲਗਭਗ ਤਿਆਰ ਕਰ ਲਈ ਹੈ, ਜੋ ਜਲਦੀ ਹੀ ਸਰਕਾਰ ਨੂੰ ਭੇਜ ਦਿੱਤੀ ਜਾਵੇਗੀ। ਇਸ ਨਵੀਂ ਨੀਤੀ ਲਗਭਗ ਦੋ ਲੱਖ ਅਧਿਆਪਕਾਂ ਨੂੰ ਲਾਭ ਹੋਵੇਗਾ, ਜਿਸ ਵਿੱਚ ਹਰ ਤਿੰਨ ਸਾਲ ਬਾਅਦ ਤਰੱਕੀ ਦਾ ਪ੍ਰਬੰਧ ਕੀਤਾ ਜਾਵੇਗਾ। ਨਵੀਂ ਨੀਤੀ ਦੇ ਤਹਿਤ ਅਧਿਆਪਕ ਉਸੇ ਸਕੂਲ ਵਿੱਚ ਮੁੱਖ ਅਧਿਆਪਕ ਬਣ ਸਕਣਗੇ, ਜਿੱਥੇ ਉਹ ਪਹਿਲਾਂ ਤੋਂ ਸਹਾਇਕ ਅਧਿਆਪਕ ਵਜੋਂ ਕੰਮ ਕਰ ਰਹੇ ਸਨ। ਹੁਣ ਤੱਕ ਪ੍ਰਮੋਸ਼ਨ ਦੇ ਬਾਅਦ ਅਧਿਆਪਕਾਂ ਨੂੰ ਹੋਰ ਸਕੂਲਾਂ ਵਿੱਚ ਭੇਜਿਆ ਜਾਂਦਾ ਸੀ, ਪਰ ਨਵੀਂ ਨੀਤੀ ਲਾਗੂ ਹੋਣ ਤੋਂ ਬਾਅਦ ਇਹ ਸਿਲਸਿਲਾ ਖਤਮ ਹੋ ਜਾਵੇਗਾ। ਅਧਿਆਪਕਾਂ ਦੀ ਪਦੋਨੱਤੀ ਹੁਣ ਤੇ ਹਰ ਤਿੰਨ ਸਾਲ ਬਾਅਦ ਹੋਵੇਗੀ, ਜਦਕਿ ਪਹਿਲਾਂ ਇਹ ਮਿਆਦ ਪੰਜ ਸਾਲ ਸੀ। ਦੋ ਹਜ਼ਾਰ ਸੋਲਾਂ ਤੋਂ ਬਾਅਦ ਅਧਿਆਪਕਾਂ ਦੀ ਕੋਈ ਪਦੋਨੱਤੀ ਨਹੀਂ ਹੋਈ। ਅਸੀਂ ਤੇ ਪਝੱਤਰ ਪਰਸੈਂਟ ਜ਼ਿਆਦਾ ਈਟੀਟੀ ਪਾਸ ਅਧਿਆਪਕ ਪਿਛਲੀ ਨਵੀਂ ਨੀਤੀ ਦੇ ਤਹਿਤ ਅਧਿਆਪਕ ਉਸੇ ਸਕੂਲ ਵਿੱਚ ਮੁੱਖ ਅਧਿਆਪਕ ਬਣ ਸਕਣਗੇ, ਜਿੱਥੇ ਉਹ ਪਹਿਲਾਂ ਤੋਂ ਸਹਾਇਕ ਅਧਿਆਪਕ ਵਜੋਂ ਕੰਮ ਕਰ ਰਹੇ ਸਨ। ਹੁਣ ਤੱਕ ਪ੍ਰਮੋਸ਼ਨ ਤੋਂ ਬਾਅਦ ਅਧਿਆਪਕਾਂ ਨੂੰ ਹੋਰ ਸਕੂਲਾਂ ਦੇ ਵਿੱਚ ਭੇਜਿਆ ਜਾਂਦਾ ਸੀ, ਪਰ ਨਵੀਂ ਨੀਤੀ ਲਾਗੂ ਹੋਣ ਤੋਂ ਬਾਅਦ ਇਹ ਸਿਲਸਿਲਾ ਖਤਮ ਹੋ ਜਾਵੇਗਾ। ਅਧਿਆਪਕਾਂ ਦੀ ਪਦੋਨੱਤੀ ਹੁਣ ਹਰ ਤਿੰਨ ਸਾਲ ਬਾਅਦ ਹੋਵੇਗੀ, ਜਦਕਿ ਪਹਿਲਾਂ ਮਿਆਦ ਪੰਜ ਸਾਲ ਦੀ ਸੀ। ਦੋ ਹਜ਼ਾਰ ਸੋਲਾਂ ਤੋਂ ਬਾਅਦ ਅਧਿਆਪਕਾਂ ਦੀ ਕੋਈ ਪਦੋਨੱਤੀ ਨਹੀਂ ਹੋਈ ਸੀ ਅਤੇ ਪਝੱਤਰ ਪਰਸੈਂਟ ਜ਼ਿਆਦਾ ਈਟੀਟੀ ਪਾਸ ਅਧਿਆਪਕ ਪਿਛਲੇ ਅੱਠ ਸਾਲਾਂ ਤੋਂ ਪ੍ਰਮੋਸ਼ਨ ਦੀ ਉਡੀਕ ਕਰ ਰਹੇ ਸਨ।